ਦੋਰਾਹਾ ਪੁਲਿਸ ਨੇ ਪੰਜਾਹ ਬੂਟੇ ਡੋਡਿਆਂ ਦੇ ਨਾਲ ਇੱਕ ਵਿਅਕਤੀ ਕਾਬੂ ਕੀਤਾ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਦੋਰਾਹਾ ਥਾਣਾ ਦੇ ਏਐਸਆਈ ਸਤਪਾਲ ਸਿੰਘ ਪੁਲਿਸ ਪਾਰਟੀ ਸਮੇਤ ਪਿੰਡ ਕੱਦੋਂ ਤੋਂ ਬਿਸ਼ਨਪੁਰਾ ਵੱਲ ਜਾ ਰਹੇ ਸੀ ਤਾਂ ਉਹਨਾਂ ਨੂੰ ਸਾਹਮਣੇ ਤੋਂ ਇੱਕ ਪੈਦਲ ਆਉਂਦਾ ਵਿਅਕਤੀ ਦਿਖਾਈ ਦਿੱਤਾ, ਜਿਸ ਦੇ ਸਿਰ ਤੇ ਇੱਕ ਥੈਲਾ ਚੁੱਕਿਆ ਹੋਇਆ ਸੀ। ਪੁਲਿਸ ਨੇ ਸ਼ੱਕ ਹੋਣ ਤੇ ਉਸ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਦੇ ਦੌਰਾਨ ਉਸ ਦੇ ਥੈਲੇ ਦੇ ਵਿੱਚੋਂ ਪੰਜਾਹ ਬੂਟੇ ਡੋਡਿਆਂ ਦੇ ਬਰਾਮਦ ਕੀਤੇ। ਇਸ ਮੌਕੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਆਰੋਪੀ ਨੂੰ ਕਾਬੂ ਕਰ ਲਿਆ। ਉੱਥੇ ਆਰੋਪੀ ਦੀ ਪਹਿਚਾਣ ਮੇਜਰ ਸਿੰਘ ਪੁੱਤਰ ਲਛਮਣ ਸਿੰਘ ਵਾਸੀ ਪਿੰਡ ਬਿਸ਼ਨਪੁਰਾ ਵਜੋਂ ਹੋਈ। ਸਰ, ਇੱਕ ਕੱਦੋਂ ਤੋਂ ਬਿਸ਼ਨਪੁਰਾ ਰੋਡ ਤੇ ਪੈਦਲ ਆਉਂਦਾ ਵਿਅਕਤੀ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਏਐਸਆਈ ਸਤਪਾਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਕੱਦੋਂ ਤੋਂ ਬਿਸ਼ਨਪੁਰਾ ਰੋਡ ਨੂੰ ਗ- ਅ, ਗਸ਼ਤ ਤੇ ਜਾ ਰਿਹਾ ਸੀਗਾ। ਇੱਕ ਵਿਅਕਤੀ ਜਿਹੜਾ ਆਪਣੇ ਸਿਰ ਤੇ ਚਿੱਟੇ ਰੰਗ ਦਾ ਥੈਲਾ ਚੁੱਕੀ ਉਹ ਦਿਖਾਈ ਦਿੱਤਾ। ਜਦੋਂ ਉਹਦੀ ਤਲਾਸ਼ੀ ਲਈ ਤਾਂ ਉਹਦੇ ਪੰਜਾਹ ਬੂਟੇ ਡੋਡਿਆਂ ਦੇ, ਜਿਹੜਾ ਹਰਾ ਪੌਦਾ ਬੂਟਿਆਂ ਦਾ ਹੁੰਦਾ, ਬਰਾਮਦ ਹੋਏ ਨੇ।
ਸਰ, ਕਾਬੂ ਆਰੋਪੀ ਦੀ ਪਹਿਚਾਣ ਕੀ ਹੈ?
ਇਹਦਾ ਨਾਮ ਲਛਮਣ ਸਿੰਘ ਪੁੱਤਰ ਕੇਸਰ ਸਿੰਘ, ਵਾਸੀ ਪਿੰਡ ਬਿਸ਼ਨਪੁਰਾ, ਥਾਣਾ ਦੋਰਾਹਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਹੈ। ਖਿਲਾਫ ਮਾਮਲਾ ਦਰਜ ਕਰਕੇ ਜਿਹੜੀ ਤਫਤੀਸ਼ ਜਾਰੀ ਹੈ।
ਸਰ, ਕੀ ਇੱਥੇ ਪਹਿਲਾਂ ਵੀ ਕੋਈ ਮਾਮਲੇ ਦਰਜ ਹਨ?
ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੂਗਾ ਸਰ ਵੀ ਇਹਦੇ ਪ- ਪਹਿਲਾਂ ਕਿੰਨੇ ਮਾਮਲੇ ਦਰਜ ਨੇ ਤੇ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਪਾਰਟ ਆ ਉਹ।
ਸਰ- ਇਹ ਵੇਚਦਾ ਵਗੈਰਾ ਹੈ ਜੀ, ਕੀ ਕਰਦਾ ਇਹਦਾ?
ਵੀ ਸਰ, ਇਹਦਾ ਇਨਵੈਸਟੀਗੇਸ਼ਨ ਜਾਰੀ ਹੈ, ਉਹਦੇ ਬਾਅਦ ਦੋ ਤੱਥ ਸਾਹਮਣੇ ਆਉਣਗੇ, ਉਹਦੇ ਆਧਾਰ ਤੇ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।